FFG desi ਮੁਰਗੀ ਦੇਖੋ ਕਿਵੇਂ ਪਾਲੀ ਜਾਂਦੀ ਹੈ। ਖੁੱਲੇ ਮੇ ਦੇਸੀ ਮੁਰਗੀ ਪਾਲਨ ਬਹੁਤ ਧੰਦਾ ਲਾਭਦਾਇਕ ਹੈ। ਦੇਖੋ ਮੁਰਗੀਆਂ ਕਿੱਦਾਂ ਖੁੱਲੇ ਮੇ ਦਾਣਾ ਕਣੀ ਚੁਗ ਰਹੀਆਂ ਹਨ ਤੇ ਆਪਣਾ ਭੋਜਨ ਬਣਾ ਰਹੀਆਂ ਹਨ। ਖੁੱਲੇ ਮੇ ਮੁਰਗੀ ਪਾਲਨ ਇੱਕ ਤਾਂ ਫੀਡ ਦੀ ਬਚਤ ਹੁੰਦੀ ਹੈ ਤੇ ਦੂਜਾ ਮੁਰਗੀ ਦਾ ਮੀਟ ਵੀ ਬਹੁਤ ਸਵਾਦਿਸ਼ਟ ਬਣਦਾ ਹੈ। ਜੇ ਸਾਰੀ ਮੁਰਗੀ ਫੀਡ ਤੇ ਪਲੀ ਹੋਵੇ ਤੇ ਮੀਟ ਓਨਾ ਸਵਾਦਿਸ਼ਟ ਨਹੀਂ ਹੁੰਦਾ। ਖੁੱਲੇ ਮੇ ਮੁਰਗੀ ਪਾਲਣ ਨਾਲ ਬਹੁਤ ਹੀ ਲਾਭਦਾਇਕ ਹੈ। ਜੋ ਵੀ ਸੱਜਣ ਵੀਰ ਨੇ ਫਾਰਮ ਬਣਾਇਆ ਹੈ, ਖੁੱਲੇ ਮੇ ਮੁਰਗੀ ਪਾਲਨ ਜ਼ਰੂਰ ਕਰੇ, ਤਾਂ ਜੋ ਮੁਰਗੀ ਵਿੱਚ ਹਰ ਤਰ੍ਹਾਂ ਦੀ ਕੋਈ ਵੀ ਬਿਮਾਰੀ ਆਉਂਦੀ ਹੈ, ਉਸ ਬਿਮਾਰੀ ਨੂੰ ਕੰਟਰੋਲ ਕੀਤਾ ਜਾ ਸਕੇ। ਹੁਣ ਦੇਖੋ, ਇਹ ਮੁਰਗੀਆਂ ਕਣਕ ਦੇ ਨਾੜ ਚੋਂ ਦਾਣਾ ਕਣੀ ਚੁਗ ਰਹੀਆਂ ਹਨ। ਹੋਰ ਕੀੜੇ ਮਕੌੜੇ ਵੀ ਖਾ ਰਹੀਆਂ ਹਨ। ਇਹ ਅੱਜ ਤਕਰੀਬਨ ਮੁਰਗੀਆਂ 2 ਮਹੀਨੇ ਦੀਆਂ ਹੋ ਚੁੱਕੀਆਂ ਹਨ। ਹੋਰ 15 20।